ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਕਿ ਜਿਹੜਾ ਕਿਸ ਦਿਨ ਲੱਗੇਗਾ ਸੂਰਜ ਗ੍ਰਹਿਣ, ਕੀ ਭਾਰਤ ਵਿੱਚ ਦਿਖੇਗਾ ਸੂਰਜ ਗ੍ਰਹਿਣ ਕਿ ਨਹੀਂ ਦਿਖੇਗਾ। ਅੱਜ ਇਹ ਗੱਲ ਕਰਦੇ ਹਾਂ ਕਿ ਜਿਹੜਾ ਇਹ ਸੂਰਜ ਗ੍ਰਹਿਣ ਵਾ, ਇਹ ਇੱਕ ਗੋਖਲੀ ਘਟਨਾ ਤੇ ਧਰਮ ਤੇ ਜੋਤਸ਼ੀ ਦੇ ਇੱਕ ਵਿਸ਼ੇਸ਼ ਮਹੱਤਵ ਨੂੰ ਮੰਨਿਆ ਜਾਂਦਾ ਵਾ। ਜਿਹੜਾ ਸੂਰਜ ਆਤਮਾ ਦਾ ਕਾਰਕ ਹੁੰਦਾ ਹੈ ਤੇ ਸੂਰਜ ਗ੍ਰਹਿਣ ਦੀ ਘਟਨਾ ਧਰਤੀ ਦੇ ਸਾਰੇ ਜੀਵਾਂ ਨੂੰ ਪ੍ਰਭਾਵਿਤ ਕਰਦੀ ਆ। ਸੂਰਜ ਗ੍ਰਹਿਣ ਨੂੰ ਕਦੇ ਵੀ ਨੰਗੀਆਂ ਅੱਖਾਂ ਨਾਲ ਨਹੀਂ ਦੇਖਣਾ ਚਾਹੀਦਾ, ਇਹ ਸਾਡੇ ਅੱਖਾਂ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ। ਇਸ ਸਾਲ ਨੂੰ ਸੂਰਜ ਗ੍ਰਹਿਣ ਲੱਗਣਾ ਵਾ, ਉਹ 8 ਅਪ੍ਰੈਲ ਨੂੰ ਲੱਗੇਗਾ ਤੇ ਇਹ ਗ੍ਰਹਿਣ ਰਾਤ 9:12 ਮਿੰਟ ਤੋਂ ਲੈ ਕੇ 1:25 ਮਿੰਟ ਤੱਕ ਰਹੇਗਾ। ਤੇ ਸੂਰਜ ਗ੍ਰਹਿਣ ਦੀ ਕੁੱਲ ਮਿਆਦ ਵਾ ਜਿਹੜੀ, ਉਹ 4 ਘੰਟੇ ਤੋਂ ਲੈ ਕੇ 25 ਮਿੰਟ ਤੱਕ ਰਹੇਗੀ। 8 ਅਪ੍ਰੈਲ ਨੂੰ ਲੱਗਣ ਵਾਲਾ ਇਹ ਸੂਰਜ ਗ੍ਰਹਿਣ ਮੀਨ ਅਤੇ ਰੇਵਤੀ ਨਕਸ਼ਤਰ ਵਿੱਚ ਲੱਗੇਗਾ ਤੇ ਇਹ ਗ੍ਰਹਿਣ ਪੂਰਨ ਸੂਰਜ ਗ੍ਰਹਿਣ ਯਾਨੀ ਕਿ ਖਾਸ ਰਾਹ ਸੂਰਜ ਗ੍ਰਹਿਣ ਮੰਨਿਆ ਜਾਵੇਗਾ। ਕਿਵੇਂ ਦਾ ਲੱਗਦਾ ਹੈ ਪੂਰਨ ਸੂਰਜ ਗ੍ਰਹਿਣ, ਉਹ ਵੀ ਤੁਹਾਨੂੰ ਦੱਸਦਾ। ਗ੍ਰਹਿਣ ਦੌਰਾਨ ਕਈ ਵਾਰ ਸੂਰਜ ਅਤੇ ਚੰਦਰਮਾ ਵਿਚਕਾਰ ਅਜਿਹੀ ਸਥਿਤੀ ਪੈਦਾ ਹੋ ਜਾਂਦੀ ਹੈ ਕਿ ਜਦੋਂ ਚੰਦਰਮਾ ਸੂਰਜ ਦੀ ਰੋਸ਼ਨੀ ਨੂੰ ਕੁਝ ਸਮੇਂ ਲਈ ਧਰਤੀ ਤੱਕ ਪਹੁੰਚਣ ਤੋਂ ਪੂਰੀ ਤਰ੍ਹਾਂ ਰੋਕ ਦਿੰਦਾ ਹੈ ਤੇ ਅਜਿਹੀ ਸਥਿਤੀ ਵਿੱਚ ਚੰਦਰਮਾ ਦਾ ਪੂਰਾ ਪਰਛਾਵਾਂ ਧਰਤੀ ਤੇ ਨਹੀਂ ਪੈਂਦਾ, ਜਿਸ ਕਾਰਨ ਲਗਭਗ ਸਾਨੂੰ ਹਨੇਰਾ ਹੀ ਦਿਖਾਈ ਦਿੰਦਾ ਵਾ ਤੇ ਸੂਰਜ ਦੀ ਇਹ ਅਵਸਥਾ ਨੂੰ ਪੂਰਨ ਸੂਰਜ ਗ੍ਰਹਿਣ ਕਿਹਾ ਜਾਂਦਾ ਆ। ਭਾਰਤ ਵਿੱਚ ਨਜ਼ਰ ਆਵੇਗਾ ਸੂਰਜ ਗ੍ਰਹਿਣ ਕਿ ਨਹੀਂ ਨਜ਼ਰ ਆਵੇਗਾ? ਭਾਰਤ ਦਾ ਪਹਿਲਾ ਸੂਰਜ ਗ੍ਰਹਿਣ ਸਾਨੂੰ ਇਸ ਸਾਲ ਨਹੀਂ ਦਿਖੇਗਾ ਤੇ 8 ਅਪ੍ਰੈਲ ਨੂੰ ਲੱਗਣ ਵਾਲਾ ਸੂਰਜ ਗ੍ਰਹਿਣ ਪੱਛਮੀ ਯੂਰਪ, ਪ੍ਰਸ਼ਾਂਤ, ਆਟਲਿਕਾ, ਆਰਕਟਿਕ, ਮੈਕਸੀਕੋ, ਉੱਤਰੀ ਅਮਰੀਕਾ, ਅਲਾਸਕਾ ਨੂੰ ਛੱਡ ਕੇ ਕੈਨੇਡਾ, ਮੱਧ ਅਮਰੀਕਾ, ਦੱਖਣੀ ਅਫਰੀਕਾ ਤੇ ਉੱਤਰੀ ਹਿੱਸਿਆਂ ਇੰਗਲੈਂਡ, ਉੱਤਰੀ ਪੱਛਮੀ ਖੇਤਰ ਆਇਰਲੈਂਡ ਵਿੱਚ ਦਿਖਾਈ ਦੇਵੇਗਾ। ਭਾਰਤ ਵਿੱਚ ਨਜ਼ਰ ਨਾ ਆਉਣ ਵਾਲਾ ਕਾਰਨ ਹੈ ਕਿ ਇਸ ਧਾਰਮਿਕ ਮਹੱਤਤਾ ਰਹੇਗੀ ਤੇ ਨਾ ਹੀ ਇਸ ਨੂੰ ਸੂਤਕ ਕਾਲ ਮੰਨਿਆ ਜਾਵੇਗਾ। ਸੂਰਜ ਗ੍ਰਹਿਣ ਵਿੱਚ ਸਾਨੂੰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ? ਸੂਰਜ ਗ੍ਰਹਿਣ ਦੌਰਾਨ ਸਾਨੂੰ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਇੱਕ ਭਗਵਾਨ ਦੀ ਸਾਨੂੰ ਪੂਜਾ ਕਰਨੀ ਚਾਹੀਦੀ ਹੈ। ਸੂਰਜ ਗ੍ਰਹਿਣ ਦੌਰਾਨ ਜਿਹੜੀ ਗਰਭਵਤੀ ਔਰਤ ਆ ਨਾ, ਜਿਹੜੀ ਪ੍ਰੈਗਨੈਂਟ ਔਰਤ ਆ, ਉਹਨੂੰ ਖਾਸ ਧਿਆਨ ਰੱਖਣਾ ਚਾਹੀਦਾ ਵਾ ਕਿ ਉਹ ਕੋਈ ਵੀ ਕੰਮ ਨਾ ਕਰੇ, ਇਹਦੇ ਨਾਲ ਉਹਨੂੰ ਸਰੀਰਕ ਸਮੱਸਿਆ ਹੋ ਸਕਦੀ ਆ। ਤੇ ਜਿਹੜੀ ਗਰਭਵਤੀ ਔਰਤ ਆ ਨਾ, ਉਸ ਨੂੰ ਤਿੱਖੀ ਚੀਜ਼ ਜਿਵੇਂ ਚਾਕੂ, ਸੂਈ ਅਤੇ ਕੈਂਚੀ ਦੀ ਵਰਤੋਂ ਤੋਂ ਬਚਣਾ ਚਾਹੀਦਾ ਵਾ। ਸੂਰਜ ਗ੍ਰਹਿਣ ਦੌਰਾਨ ਭੋਜਨ ਨਹੀਂ ਕਰਨਾ ਚਾਹੀਦਾ। ਗ੍ਰਹਿਣ ਸਮੇਂ ਸਾਨੂੰ ਭਗਵਾਨ ਦੇ ਮੰਤਰਾਂ ਦੀ ਜਾਪ ਕਰਨਾ ਚਾਹੀਦਾ। ਧੰਨਵਾਦ।